ਪੁੰਨ ਤੇ ਪਾਪ ਦੀ ਇੱਕ ਕਹਾਣੀ ਸੁਣਾਉਣਾ ਦੋਸਤੋ ਤੁਹਾਨੂੰ। 9 ਜੂਨ 2000 ਰਾਤ ਨੂੰ ਬੰਦੇ ਸ਼ਿਮਲੇ ਨੂੰ ਜਾ ਰਹੇ ਸੀ ਮੌਜ ਮਸਤੀ ਕੱਟਣ, ਛੁੱਟੀਆਂ ਮਾਣਨ। ਰਸਤੇ ਦੇ ਵਿੱਚ ਇੱਕ ਬਿੱਲੀ ਟਾਇਰ ਥੱਲੇ ਆ ਜਾਂਦੀ ਹੈ ਮਰੂਤੀ ਗੱਡੀ ਦੇ, ਬਿੱਲੀ ਮਰ ਜਾਂਦੀ ਹੈ ਅਤੇ ਉਹ ਬੰਦੇ ਉਤਰ ਕੇ ਪਛਤਾਉਂਦੇ ਨੇ ਅਤੇ ਰੋਂਦੇ ਨੇ ਅਤੇ ਰੱਬ ਦਾ ਖਿਆਲ ਕਰਕੇ ਸ਼ਿਮਲੇ ਜਾਣਾ ਕੈਂਸਲ ਕਰਦੇ ਨੇ। ਅਤੇ ਜਿਵੇਂ ਆਪਣੇ ਇੱਕ ਧਾਰਨਾ ਬਣੀ ਹੋਈ ਹੈ ਕਿ ਬਿੱਲੀ ਪਾਪ ਹੋ ਗਿਆ, ਤਾਂ ਉਹ ਬੰਦੇ ਉਸ ਪਾਪ ਨੂੰ ਧੋਣ ਲਈ ਨੈਣਾ ਦੇਵੀ ਮਾਤਾ ਦੇ ਜਾਣ ਦਾ ਇਰਾਦਾ ਕਰਕੇ ਗੱਡੀ ਉੱਥੋਂ ਹੀ ਨੈਣਾ ਦੇਵੀ ਨੂੰ ਮੋੜ ਲੈਂਦੇ ਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਕਿੱਡੇ ਧਾਰਮਿਕ ਬੰਦੇ ਆ ਇਹ ਬੰਦੇ। ਇਸ ਤੋਂ ਪਹਿਲੀ ਰਾਤ 8 ਜੂਨ ਦੀ ਰਾਤ ਨੂੰ ਲਗਭਗ 23-24 ਸਾਲ ਦੀ ਕੁੜੀ ਜੱਸੀ ਸਿੱਧੂ ਨੂੰ ਕੋਹ ਕੋਹ ਕੇ ਮਾਰ ਚੁੱਕੇ ਸੀ ਅਤੇ ਮਾਰਨ ਤੋਂ ਪਹਿਲਾਂ ਉਹਦੇ ਨਾਲ ਇਹਨਾਂ ਨੇ ਬਲਾਤਕਾਰ ਵੀ ਕੀਤਾ ਸੀ। ਮਾਰਿਆ ਗਿਆ ਸੀ ਕੁੜੀ ਦੀ ਮਾਂ ਅਤੇ ਮਾਮੇ ਦੇ ਕਹਿਣ 'ਤੇ, ਪੈਸੇ ਲੈ ਕੇ ਮਾਰਿਆ ਗਿਆ ਸੀ। ਪਰ ਉਸ ਚੀਜ਼ ਨੂੰ ਇਹ ਆਪਣਾ ਕੰਮ ਸਮਝ ਕੇ ਕੀਤਾ ਇਹਨਾਂ ਨੇ ਅਤੇ ਬਿੱਲੀ ਮਰੀ ਦਾ ਅਫਸੋਸ ਕੀਤਾ, ਉਸ ਕੁੜੀ ਨੂੰ ਮਾਰਨ ਦਾ ਇਹਨਾਂ ਨੇ ਭੋਰਾ ਵੀ ਅਫਸੋਸ ਨਹੀਂ ਕੀਤਾ। ਜਿਹੜੇ ਮੁੰਡੇ ਨਾਲ ਇਸ ਕੁੜੀ ਨੇ ਵਿਆਹ ਕਰਾਇਆ ਸੀ, ਉਹਨੂੰ ਵੀ ਇਹ ਆਪਣੀ ਜਾਨ 'ਚ ਮਾਰ ਕੇ ਸਿੱਟ ਗਏ ਸੀ, ਪਰ ਉਹਦੀ ਵਧੀ ਹੋਈ ਸੀ ਕਿ ਉਹ ਜਿਉਂਦਾ ਰਹਿ ਗਿਆ। ਇਹ ਘਟਨਾ ਸਾਡੇ ਮਲੇਰਕੋਟਲੇ ਏਰੀਏ ਦੇ ਵਿੱਚ ਵਾਪਰੀ ਸੀ। ਖਾਨਪੁਰ ਤੋਂ ਨਾਰੀਕਿਆਂ ਨੂੰ ਜਾਂਦੇ ਹਾਂ, ਰਸਤੇ 'ਚ ਜਿਹੜਾ ਸੂਆ ਪੈਂਦਾ, ਉੱਥੇ ਰਾਤ ਨੂੰ ਇਹਨਾਂ 'ਤੇ ਹਮਲਾ ਕੀਤਾ ਗਿਆ। ਮੁੰਡਾ ਸ਼ਾਇਦ ਮੱਖਣ ਸਿੰਘ ਸੀ। ਤੁਸੀਂ ਜੱਸੀ ਕਿਲਿੰਗ ਭਰ ਲਿਓ ਗੂਗਲ 'ਤੇ, ਤੁਹਾਨੂੰ ਸਾਰੀ ਸਟੋਰੀ ਤੁਹਾਡੇ ਸਾਹਮਣੇ ਆ ਜਾਊ। ਇਹ ਕੁੜੀ ਇੰਡੋ ਕੈਨੇਡੀਅਨ ਸੀ, ਮਾਪੇ ਇਹਦੇ ਇੰਡੀਅਨ ਸੀ, ਇਹ ਕੈਨੇਡਾ ਦੀ ਜੰਮਪਲ ਸੀ। ਇੰਡੀਆ ਆਪਣੀ ਮਾਂ ਨਾਲ ਘੁੰਮਣ ਆਈ ਸੀ, ਜਗਰਾਉਂ ਦੇ ਨੇੜੇ ਕੌਂਕੇ ਪਿੰਡ ਸੀ ਅਤੇ ਬਧੇਸੇ ਇਹਨਾਂ ਦੇ ਇਸ ਕੁੜੀ ਦੇ ਨਾਨਕੇ ਸੀ, ਜਿਹੜਾ ਮਲੇਰਕੋਟਲੇ ਤੋਂ ਖੰਨਾ ਰੋਡ 'ਤੇ ਪੈ ਗਿਆ ਮੇਰੇ ਖਿਆਲ ਉਸ ਬਧੇਸਿਆਂ ਦੇ ਵਿੱਚ। ਹੋਇਆ ਇਹ ਕਿ ਇੱਥੇ ਇੱਕ ਮੁੰਡਾ ਕਬੱਡੀ ਦਾ ਪਲੇਅਰ ਸੀ, ਉਹ ਮੁੰਡਾ ਇਸ ਕੁੜੀ ਨੂੰ ਪਸੰਦ ਆ ਗਿਆ। ਘਰੋਂ ਠੀਕ ਠਾਕ ਸੀ, ਕੋਈ 8-10 ਕੁ ਕਿੱਲੇ ਜ਼ਮੀਨ ਦੇ ਸੀ। ਇਹਨਾਂ ਨੇ ਆਪਣੇ ਮਾਂ ਪਿਓ ਦੀ ਮਰਜ਼ੀ ਦੇ ਵਿਰੁੱਧ ਉਸ ਮੁੰਡੇ ਨਾਲ ਵਿਆਹ ਕਰਾ ਲਿਆ। ਮਾਂ ਪਿਓ ਦੀ ਨਹੀਂ, ਇਕੱਲੀ ਮਾਂ ਦੀ ਅਤੇ ਮਾਮੇ ਦੀ ਮਰਜ਼ੀ ਦੇ ਵਿਰੁੱਧ, ਕਿਉਂਕਿ ਮਾਂ ਅਤੇ ਮਾਮੇ ਦੇ ਵਿੱਚ ਈਗੋ ਇੰਨੀ ਆ ਗਈ ਸੀ ਪੈਸੇ ਦੀ ਕਿ ਉਹ ਬੰਦੇ ਨੂੰ ਬੰਦਾ ਸਮਝਣੋਂ ਹਟ ਗਏ ਸੀ, ਹਰ ਇੱਕ ਚੀਜ਼ ਨੂੰ ਪੈਸੇ ਨਾਲ ਤੋਲਣ ਲੱਗ ਗਏ ਸੀ। ਇਹ ਕੁੜੀ ਲਾਅ ਦੀ ਪੜ੍ਹਾਈ ਕਰਦੀ ਸੀ ਕੈਨੇਡਾ ਤੋਂ, ਜਦੋਂ ਇੱਥੇ ਆਈ ਵਿਆਹ ਕਰਾ ਲਿਆ ਤਾਂ ਇਹਨੂੰ ਵੜਿਆ ਕੇ ਉੱਥੇ ਲੈ ਗਏ। ਉਦੋਂ ਬਾਅਦ ਉਸ ਮੁੰਡੇ 'ਤੇ ਇੰਨੇ ਕੇਸ ਪਵਾਏ, ਪੁਲਿਸ ਨੂੰ ਖਰੀਦਿਆ ਗਿਆ, ਬਹੁਤ ਕੁਛ, ਉਹਦੀ ਜ਼ਿੰਦਗੀ ਬਰਬਾਦ ਕਰਤੀ। ਪਰ ਧੰਨ ਆ ਉਹ ਬੰਦਾ ਜਿਹੜਾ ਮਰਿਆ ਨਹੀਂ, ਉਹਨੇ ਇਹ ਸੰਘਰਸ਼ ਲੜਿਆ ਅਤੇ ਜਿੱਤਿਆ। ਇਹਨਾਂ ਨੂੰ ਕੈਨੇਡਾ ਤੋਂ ਬੁਲਾਇਆ ਵੀ ਗਿਆ, ਥੋੜ੍ਹੀ ਬਹੁਤੀ ਸਜ਼ਾ ਵੀ ਇਸ ਕੁੜੀ ਦੀ ਮਾਂ ਨੇ ਅਤੇ ਮਾਮੇ ਨੇ ਭੁਗਤੀ ਅਤੇ ਵਾਪਸ ਚਲੇ ਗਏ। ਸਟੋਰੀ ਕਿਸੇ ਦਿਨ ਫੇਰ ਤੁਹਾਨੂੰ ਮੈਂ ਡੀਪਲੀ ਦੱਸੂੰਗਾ। ਅੱਜ ਇਹ ਅਰਬਾਈਡ ਵਰਲਡ ਦੇ ਉੱਤੇ ਆਪਣੇ ਜਿਹੜੇ ਹੰਡਿਆਏ ਤੋਂ ਨੇ ਦਵਿੰਦਰ ਜੀ, ਜਿਨ੍ਹਾਂ ਦਾ ਚੈਨਲ ਆ ਅਰਬਾਈਡ ਵਰਲਡ, ਉਹਨਾਂ ਨੇ ਸਟੋਰੀ ਪਾਈ ਹੋਈ ਸੀ, ਸੋਚਿਆ ਤੁਹਾਡੇ ਨਾਲ ਸਾਂਝੀ ਕਰਾਂ ਵੀ ਬੰਦਿਆਂ ਦਾ ਕਤਲ ਕਰਨ ਵਾਲੇ ਲੋਕ ਅਕਸਰ ਬਿੱਲੀ ਮਰੀ ਤੇ ਪੂਜਾ ਸਥਾਨਾਂ 'ਤੇ ਨੂੰ ਤੁਰ ਪੈਂਦੇ ਨੇ। ਕਿਸ ਤਰ੍ਹਾਂ ਦੀ ਸਾਡੀ ਆਸਥਾ, ਕਿਸ ਤਰ੍ਹਾਂ ਦਾ ਸਾਡਾ ਦਿਮਾਗ ਆ। ਜੇ ਬਿੱਲੀ ਮਰੀ ਦੇ ਪਾਪ ਧੋਣ ਲਈ ਨੈਣਾ ਦੇਵੀ ਜਾਣਾ ਪੈਂਦਾ ਤਾਂ ਬੰਦਾ ਮਾਰ ਕੇ ਪਾਪ ਧੋਣ ਲਈ ਕਿੱਥੇ ਜਾਣਾ ਪੈਂਦਾ ਹੋਊ? ਕਿੰਨੀ ਕਰੂਰ ਅਤੇ ਕਿੰਨੀ ਅੱਤਿਆਚਾਰੀ ਉਹ ਮਾਂ ਹੋਊ ਜਿਹਨੇ ਆਪਣੀ ਫੁੱਲਾਂ ਵਰਗੀ ਮਾਸੂਮ ਧੀ ਨੂੰ ਇਸ ਤਰ੍ਹਾਂ ਦੇ ਜ਼ਾਲਮਾਂ ਦੇ ਹੱਥਾਂ 'ਚ ਸੌਂਪਤਾ ਅਤੇ ਉਹਨਾਂ ਨੂੰ ਕਿਹਾ ਜੋ ਮਰਜ਼ੀ ਕਰੋ ਇਹਦੇ ਨਾਲ, ਪਰ ਜਿਉਂਦੀ ਨਾ ਛੱਡਿਓ। ਉਸ ਵੇਲੇ ਕਿੱਥੇ ਇਹਨਾਂ ਲੋਕਾਂ ਦੀ ਅਣਖ ਚਲੀ ਗਈ ਸੀ, ਕਿੱਥੇ ਉਸ ਮਾਮੇ ਦੀ ਅਣਖ ਚਲੀ ਗਈ ਸੀ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਲੈਂਡਲੋਰਡ ਸਮਝਦਾ ਅਤੇ ਬਹੁਤ ਵੱਡਾ।